ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰ ਤੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਵੀ ਦੋਸਤੋ ਕਿੱਲੇ ਦੇ ਨਵਾਂ ਪਸ਼ੂ ਆਉਂਦਾ ਹੈ, ਠੀਕ ਹੈ ਜੀ, ਕੋਈ ਦੋ ਨਗ ਹੋ ਜਾਣ, ਚਾਰ ਨਗ ਹੋਣ, ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਨੇ ਆ। ਅੱਜ ਇਸ ਕਵਰੇਜ ਵਿੱਚ ਦੋ ਵਹਿੜਾਂ ਦਿਖਾਉਣੀਆਂ, ਦੋਵੇਂ ਦੋਸਤੋ ਜਰਸੀ HF cross ਅੰਗ ਦੇ ਵਿੱਚ ਆ। ਪੱਖ ਅੱਧੋ ਅੱਧ ਜਿਹੜਾ ਦੋਸਤੋ ਜਰਸੀ ਆ, HF cross ਅੰਗ ਦੇ ਵਿੱਚ ਆ। ਤੇ ਦੋ ਵਹਿੜਾਂ ਨੇ ਦੋਸਤੋ, ਇੱਕ ਗੱਭਣ ਆ ਤੇ ਇੱਕ ਸੂਈ ਸਵਾਈ। ਪੂਰੀ ਡਿਟੇਲ ਆਪਾਂ ਵੀਰ ਰਵੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਕਾਰੀ ਲੈ ਕੇ ਇਹਨਾਂ ਪਸ਼ੂਆਂ ਦੇ ਸੰਬੰਧਿਤ ਉਹ ਸਾਰੇ ਵੀਰਾਂ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਠੱਠੀਆਂ ਖੁਰਦ ਦੋਸਤੋ ਪਿੰਡ ਹਰੀਕੇ ਪੱਤਣ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਬਠਿੰਡਾ ਨੈਸ਼ਨਲ ਹਾਈਵੇ ਤੋਂ ਲਹਿੰਦੇ ਪਾਸੇ ਵੱਲ ਪਿੰਡ ਆ ਦੋਸਤੋ, ਕਿਲੋਮੀਟਰ ਦੀ ਦੂਰੀ ਠੱਠੀਆਂ ਖੁਰਦ। ਨਾਲ ਲੱਗਦੇ ਪਿੰਡ ਅਲੀਪੁਰ ਆ, ਰੱਤਾ ਗੁੱਦਾ ਪਿੰਡ ਥੋੜੀ ਦੂਰੀ ਤੇ ਆ। ਬਾਕੀ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਜਿਹੜਾ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਵਾਂਗੇ ਉਹਦੀ ਜਿਹੜੀ ਦੋਸਤੋ ਜਾਂਚ ਆ, ਪਰਖ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। 25 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 12, 12:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਭਰਾ।
ਹਾਂਜੀ, ਕਿਰਪਾ ਮਹਾਰਾਜ ਬਾਬਾ ਬੁੱਢਾ ਸਾਹਿਬ ਦੀ।
ਚਲੋ ਸ਼ੁਕਰ। ਰਵੀ, ਅੱਜ ਆਪਣੇ ਕੋਲ ਵੀਰ ਦੋ ਵਹਿੜਾਂ, ਇੱਕ ਗੱਭਣ ਤੇ ਇੱਕ ਸੂਈ ਸਵਾਈ ਆ।
ਹਾਂਜੀ ਭਾਜੀ, ਇਹ ਪਹਿਲਣ ਵੱਛੀ ਗੱਭਣ, ਉਹ ਸੂਈ ਹੋਈ ਆ।
ਹਾਂਜੀ, ਠੀਕ ਹੈ ਜੀ। ਗੱਭਣ ਦੀ ਡਿਟੇਲ ਕਰੀਏ ਸਾਂਝੀ। ਇਹ ਵੈਸੇ ਕ੍ਰਾਸ ਜਰਸੀ ਕ੍ਰਾਸ ਆ ਗਈ ਨਾ?
ਹਾਂਜੀ ਭਾਜੀ, ਜਰਸੀ ਕ੍ਰਾਸ ਆ।
ਹਾਂ, ਅੱਛਾ ਜੀ, ਪਹਿਲਣ।
ਇਹ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ ਜੀ। ਹਾਂਜੀ ਹਾਂਜੀ
ਵੈਸੇ ਸ਼ੋਰ ਜਿਹੜੀ ਉਹ ਬਿਲਕੁਲ ਦੋਸਤੋ ਇੱਕ ਵਾਰੀ ਹੋ ਜਾਂਦਾ ਵੀ ਕਿਹਨਾਂ ਇਕੱਲੀ ਗੱਲਬਾਤ ਕਹਿ ਦੇਣੀ।
ਹਾਂਜੀ ਹਾਂਜੀ।
ਚੌਗੀ ਆ, ਚਾਰ ਦੰਦ ਮੂੰਹ ਪੱਟ ਕੇ ਵੀ ਦਿਖਾ ਦਿੱਤੀ ਜਾਊਗੀ। ਚੌਗੀ ਵੱਛੀ ਪਲੂਨ, ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਤੁਸੀਂ ਵੇਖੋ, ਬਹੁਤ ਸੋਹਣਾ ਰੰਗ ਪ੍ਰਿੰਟ ਆ, ਕਲਰ ਬਹੁਤ ਜ਼ਿਆਦਾ ਸੋਹਣਾ ਤੇ ਠੰਡੀ ਧੀਰੀ, ਸੀਲ ਸਲੱਗ।
ਬਾਕੀ ਠੰਡੀ ਧੀਰੀ ਭਾਜੀ ਬਿਲਕੁਲ।
ਅਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਆ ਥੋੜਾ ਨੇੜੇ ਤੋਂ ਦਿਖਾਈਏ। ਇੱਕ ਅੱਧਾ ਗੇੜਾ ਵੀਰ ਰਵੀ ਹੋਰ ਕਢਾ ਦਿਆ ਜੇ ਤੋਰ ਕੇ ਆ ਲਓ, ਠੀਕ ਆ। ਸੋ ਹਾਈਟ ਕੱਦ ਦੀ ਵੀ ਜੇਕਰ ਦੋਸਤੋ ਗੱਲ ਕਰ ਲਈਏ ਵੀ ਦੂਰੋਂ ਨੇੜਿਆਂ ਵੀਰਾਂ ਨੇ ਕਿਸੇ ਨੇ ਆਉਣਾ ਵੀ ਜਿੱਡਾ ਇੱਕ ਨਾਰਮਲ ਜਰਸੀ ਦਾ ਆਪਾਂ ਕੱਦ ਵੇਖਦੇ ਆ, ਓਡੇ ਕੱਦ ਦੇ ਵਿੱਚ ਆ। ਸੋ ਰੰਗ ਪ੍ਰਿੰਟ ਬਹੁਤ ਜ਼ਿਆਦਾ ਖੂਬਸੂਰਤ, ਠੀਕ ਆ ਜੀ। ਬੋਦੀ ਵਾਲੀ ਆ, ਛੋਟੇ ਜਿਹੇ ਕੰਨ। ਆ ਲਓ, ਨਾਲ ਦੀ ਨਾਲ ਹੀ ਇੱਕ ਮੂੰਹ ਫੜ ਕੇ ਆਪਾਂ ਜਿਹੜੇ ਦੰਦ ਚੈੱਕ ਕਰਾ ਦਈਏ।
ਹਾਂ ਬਾਈ।
ਆ ਲਓ ਜੀ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਦੋਂਦੀ ਹੈ ਚੌਗੀ, ਠੀਕ ਹੈ ਜੀ। ਛੇਕ ਦੇ ਦੰਦ ਹਜੇ ਮੁੱਢ ਦੇ ਵਿੱਚੋਂ ਦੋਸਤੋ ਕੱਢੇ ਆ, ਠੀਕ ਹੈ ਜੀ, ਤੇ ਮਾੜੇ ਮਾੜੇ ਦਿਖਾਈ ਦਿੰਦੇ ਆ। ਤੇ ਚੌਗੀ ਵੱਛੀ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਸੋ ਅਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਰਵੀ, ਦਿਨ ਵੀਰ ਕਿੰਨੇ ਕੁ ਲੈਂਦੀ ਹੋਊਗੀ?
ਭਾਜੀ ਅਜੇ 10 ਦਿਨ ਦੀ ਪੂਰੀ ਕੱਚੀ, ਕੋਈ ਪੁੜਾ ਨਹੀਂ ਨਵਾਇਆ ਇਹਨੇ, ਕਿਸੇ ਤਰ੍ਹਾਂ ਦੀ ਅਜੇ ਕੋਈ ਇਹਨੂੰ ਦਿੱਕਤ ਨਹੀਂ ਹੈਗੀ ਸੂਣ ਦੀ।
ਆ ਅੱਛਾ ਜੀ,
ਕਿ ਕੋਈ ਭਰਾ ਕਹਿ ਦਿੰਦਾ ਕਿ ਜਾਂਦਿਆਂ ਸੂਪੂ, ਅਜੇ ਕੋਈ ਨਹੀਂ ਸੂਣ ਵਾਲਾ ਇਹਦਾ ਲਾਲ।
ਅੱਛਾ, 10 ਕੁ ਦਿਨ ਜਾਂ ਪਹਿਲਾਂ ਵੀ ਲਗਭਗ ਲੱਗਦਾ ਹਫ਼ਤੇ ਦੇ ਅੰਦਰ ਅੰਦਰ?
ਭਾਜੀ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਡੰਗਰ ਦਾ, ਇੱਕਦਮ ਬਣ ਜਾਂਦਾ, ਪਰ ਅੱਜ ਦੀ ਮਤਲਬ 2-4 ਦਿਨ ਚ ਨਹੀਂ ਸੂੰਦੀ ਅਜੇ। ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ।
ਲਓ ਵੀ ਦੋਸਤੋ, ਵੀਰ ਦਾ ਮੰਨਣਾ ਵੀ ਘੱਟੋ ਘੱਟ ਵੀ 8 ਤੋਂ ਬਾਹਰ ਦਿਨ ਲੈ ਜਾਊਗੀ।
ਜੇ ਭਾਜੀ 10 ਦਿਨ ਲੱਗੀ ਤੇ ਵੱਛੀ ਤੋਂ ਬਹਿਣਾ ਔਖਾ ਹੋ ਜਾਣਾ ਜੀ।
ਤੇ ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਠੀਕ ਆ। ਸੋ ਬਖਾਲਾ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ, ਜਿੰਨੀ ਕਿ ਲੇਵਟੀ ਕਰਮ ਵਾਲੀ ਨੇ ਤਿਆਰ ਕੀਤੀ ਆ ਪਹਿਲਣ ਨੇ, ਓਨਾ ਕੁ ਲੇਵਾ ਹਵਾਨਾ ਬਿਲਕੁਲ ਤੁਹਾਡੇ ਸਾਹਮਣੇ ਆ ਪੇਸ਼ ਆ।
ਨਹੀਂ ਠੰਡੀ ਤੇਰੀ ਭਾਜੀ ਐ ਨਹੀਂ ਆ।
ਤੇ ਅੱਗੇ ਵੀ ਜਿਹੜੀ ਕਰਮ ਵਾਲੀ ਤਿਆਰੀ ਕਰੂਗੀ ਉਹ ਆਉਣ ਵਾਲੇ ਦਿਨਾਂ ਤੇ ਆਪਾਂ ਛੱਡ ਦਿੰਨੇ ਆ, ਜਿੰਨੀ ਵੀ ਤਿਆਰੀ ਕਰਦੇ ਓਨੀ ਚੰਗੀ ਆ। ਪਹਿਲਣ ਵੱਛੀ ਨੇ ਸੂਣਾ ਤੇ ਉਮੀਦ ਕਰਦੇ ਆ ਦੋਸਤੋ ਪੂਰੇ ਦਿਨਾਂ ਤੇ ਜਾ ਕੇ ਸੂਵੇ, ਠੀਕ ਆ। ਸੋ ਰੰਗ ਰੁੰਗ ਚੰਗਾ, ਬਾਕੀ ਕੱਦ ਕਾਠ ਸੋਹਣਾ ਤੇ ਤਿੱਪਣ ਤੁੱਪਣ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ, ਵੈਸੇ ਪਹਿਲਣ ਵੱਛੀ ਨੇ ਸੂਣਾ।
ਭਾਜੀ ਆਪਾਂ ਤੇ ਚਿੱਪ ਕੇ ਲਿਆਂਦੀ, ਉਹਦੀ ਤਸੱਲੀ ਕੀਤੀ ਆ, ਪਰ ਭਰਾ ਆਪਣੀ ਤਸੱਲੀ ਕਰਕੇ ਖੜਨ।
ਆ ਬਿਲਕੁਲ ਕਰਕੇ ਲੈ ਕੇ ਜਾਣਾ, ਹਾਂ ਹੱਕ ਬਣਦਾ ਵੀਰ ਦਾ ਵੀ ਪੈਸੇ ਲਾਉਣੇ ਅਗਲੇ ਨੇ ਵੀ।
ਹਾਂਜੀ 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 ਭਾਜੀ, ਇਹਨਾਂ ਦਾ ਕੋਈ ਯਕੀਨ ਨਹੀਂ ਹੈਗਾ, ਕਈ ਵਾਰੀ ਨਹੀਂ ਵੀ ਆਉਂਦੀਆਂ, ਆ ਵੀ ਜਾਂਦੀਆਂ। ਮੈਂ ਖੁਦ ਘਰੇ ਵੱਛੀ ਲਿਆ ਕੇ ਚਿੱਪ ਕੇ ਲਿਆਇਆ ਤਾਂ ਅਗਲੇ ਦਿਨ ਆਈ ਨਹੀਂ।
ਆ ਜਾਂਦੇ ਆਈ ਨਹੀਂ।
ਹਾਂਜੀ ਹਾਂਜੀ, ਤਾਂ ਅਗਲੇ ਦਿਨ ਫੇਰ ਆ ਗਈ।
ਆ ਬਿਲਕੁਲ ਜੀ ਬਿਲਕੁਲ, ਇਹ ਚੀਜ਼ਾਂ ਦਾ ਚਲੋ ਨਹੀਂ ਪਤਾ ਲੱਗਦਾ, ਬਾਕੀ ਮੌਕੇ ਤੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਕੋਈ।
ਹਾਂਜੀ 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 ਭਾਜੀ, ਆਪਣੀ ਤਸੱਲੀ ਕਰੇ, ਕੋਈ ਬਾਹਰ ਹੀ ਲਾਮਾ ਨਾ ਦੇਵੇ।
ਆ ਤੇ ਰਵੀ ਕੀ ਮੁੱਲ ਕਰਦੇ ਵੀਰ ਲੈਣ ਦੇਣ ਦਾ?
ਹਾਂਜੀ ਭਾਜੀ, ਮੁੱਲ 48,000 ਰੁਪਇਆ ਕਰਦੇ ਆ, ਜੈਸ ਨੂੰ 45 ਦੀ ਦੇਵਾਂਗੇ, ਉਹ ਚੋਂ ਇੱਕ 500 ਰੁਪਇਆ ਛੋੜ ਕਰਾਂਗੇ।
ਓਕੇ, 45,000 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ 45,000 ਦੇ ਵਿੱਚੋਂ ਵੀਰਾਂ ਦਾ ਵੀ ਯੈਸ ਨੋ ਜਿਹੜਾ 500 ਰੁਪਈਆ ਮਾਨਤਾ।
ਜੇ ਕੋਈ ਆਪਣਾ ਚੈਨਲ ਵੇਖ ਕੇ ਆਊ, ਉਹਦੇ ਲਈ ਇੱਕ 500 ਰੁਪਇਆ ਹੋਰ ਛੋੜ ਹੋਊਗੀ। ਹਾਂਜੀ ਹਾਂਜੀ
44 ਦੀ ਹੋ ਜੂ ਫਿਰ। ਲੈ ਜੀ, ਸੋ 44,000 ਦੀ ਭਰਾਵੋ ਫਿਰ ਇਹ ਵੱਛੀ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ। ਸੋ ਬਾਕੀ ਪਹਿਲਣ ਵੱਛੀ ਨੇ ਸੂਣਾ ਤੇ ਅੱਗੇ ਉਮੀਦ ਕਰਦੇ ਆ ਚਲੋ ਕਰਮਾਂ ਵਾਲੀ ਜਿੰਨਾ ਕੋਈ ਪੈਸਾ ਲਾ ਕੇ ਲੈ ਕੇ ਜਾਵੇ, ਠੀਕ ਆ ਜੀ, ਸੋਹਣਾ ਦੁੱਧ ਚਵਾਵੇ ਪਹਿਲੇ ਸੂਬੇ ਦੇ ਵਿੱਚ। ਚੰਗੀ ਵੱਛੀ ਆ, ਨਵੀਂ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ।
ਭਾਜੀ, ਨਵੀਆਂ ਵੱਛੀਆਂ ਦੇ ਤਾਂ ਬਹੁਤ ਫੋਨ ਆਉਂਦੇ ਆ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲੈ ਵੀ ਵੀਰ ਰਵੀ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਆਹ ਗਾਂ ਸੂਈ ਆ, ਤੀਜਾ ਸੂਆ।
ਭਾਜੀ, ਤੀਜਾ ਸੂਆ ਏ। ਹਾਂਜੀ, ਮਗਰ ਇਹਦੇ ਵੱਛੀ ਜੇ, 8-10 ਦਿਨਾਂ ਦੀ ਸੂਈ ਆ ਜੀ।
ਲਓ ਜੀ, ਲਓ ਦੋਸਤੋ ਤੀਜਾ ਸੂਆ ਸੂਈ ਹੈ ਗਾਂ ਤੇ ਮਗਰ ਵੱਛੀ, ਮਗਰ ਵੱਛੀ ਆ।
ਮਾੜੇ ਘਰੋਂ ਦੀ ਥੋੜੀ ਆਪਾਂ
ਦਿਨ ਕਿੰਨੇ ਕੁ ਹੋ ਗਏ?
8 ਤੋਂ 10 ਦਿਨ ਹੋ ਗਏ ਭਾਜੀ ਨੂੰ।
8-10 ਕੁ ਦਿਨਾਂ ਦੀ ਸੂਈ ਆ।
ਹਾਂਜੀ
ਬੱਚਾ ਵੇਖੋ, ਮਗਰ ਵੱਛੀ ਆ ਜੀ।
ਹਾਂਜੀ ਭਾਜੀ, ਵੱਛੀ ਵੱਛੀ
ਲਓ ਵੀ ਮਗਰ ਵੀ ਬਿਲਕੁਲ ਕਬੂਤਰ ਵਰਗੀ ਵੱਛੀ ਆ। ਆ ਲਓ ਜੀ, ਠੀਕ ਆ ਜੀ। ਛੋਟੇ ਜਿਹੇ ਕੰਨ ਆ, ਬਹੁਤ ਸੋਹਣੀ ਬੂਥੀ ਬਾਥੀ ਆ ਛੋਟੇ ਬੱਚੇ ਦੀ। ਤੇ ਆਹ ਤੁਸੀਂ ਵੇਖ ਸਕਦੇ ਜੀ ਗਾਂ ਦੋਸਤੋ ਤੀਜਾ ਸੂਆ ਸੂਈ ਆ। ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਹੈ ਵੀਰ?
ਭਾਈ, 10 ਤੋਂ 11 ਕਿਲੋ ਦੀ ਗਰੰਟੀ ਆ ਆਪਣੀ।
ਲਓ ਜੀ 10 ਤੋਂ 11 ਕਿਲੋ ਦੋਸਤੋ ਦੁੱਧ।
ਹਾਂਜੀ, ਵੱਧ ਹੋਊਗਾ, ਪਰ ਆਪਾਂ 10 ਕਿਲੋ ਦੱਸ ਕੇ ਦੇਣੀ।
ਵੈਸੇ ਹੁਣ ਜਿਹੜਾ ਆਪਾਂ ਚਵਾ ਦਾਂਗੇ ਉਹ 10 ਆ, ਠੀਕ ਹੈ ਜੀ।
ਹਾਂਜੀ ਹਾਂਜੀ
10 ਕਿਲੋ ਕੋਈ ਭਰਾ ਚੋ ਕੇ ਦੋਸਤੋ ਤਸੱਲੀ ਕਰ ਸਕਦਾ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਕ੍ਰੋਸ ਪਨ ਰੱਖਦੀ ਇਹ ਵੈੜ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਕੱਦ ਵੱਡਾ, ਕਈ ਵਾਰ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ, ਉਹਦੇ ਕਰਕੇ ਕਈ ਵਾਰ ਚਲੋ ਵੈਸੇ ਵੀ ਇੱਕ ਮੰਨ ਲੈਂਦੇ ਆ ਵੀ ਚਲੋ ਸੂਸਵਾ ਦੇ ਵਿੱਚ ਪਸ਼ੂ ਆਇਆ ਹੁੰਦਾ, ਇੱਕ ਵਾਰੀ ਪਸ਼ੂ ਟੁੱਟਦਾ ਤੇ ਜ਼ਰੂਰ ਹੈਗਾ, ਠੀਕ ਆ ਜੀ। ਹੌਲੀ ਹੌਲੀ ਮੇਨਟੇਨ ਹੁੰਦਾ ਜਦੋਂ ਜਦੋਂ ਪਸ਼ੂ ਜਿਵੇਂ ਜਿਵੇਂ ਖੁਰਾਕ ਚੁੱਕਦਾ। ਤੇ ਫਿਲਹਾਲ ਸੂਸਵਾ ਦੇ ਵਿੱਚ ਆਈ ਵੀ ਤੁਸੀਂ ਕੋਈ ਵੀਰ ਮੰਨ ਸਕਦਾ। ਤੇ ਕੱਦ ਵੈਸੇ ਮੀਡੀਅਮ ਤੋਂ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ, ਵੱਡੀਆਂ ਗਾਵਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੀ। ਸੋ ਥਣ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾ ਦਈਏ। ਵੈਸੇ 10 ਕਿਲੋ ਦੁੱਧ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ। ਲਓ ਜੀ, ਠੀਕ ਆ। ਸੋ ਚੌਂ ਥਣਾਂ ਦੀ ਵਿਰਲ ਸਪੇਸ ਬਿਲਕੁਲ ਤੁਹਾਡੇ ਸਾਹਮਣੇ। ਬਾਕੀ ਭਰਾ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਪੂਰਾ ਜੀ, ਠੀਕ ਹੈ ਜੀ।
ਭਾਜੀ, ਐ ਤਸੱਲੀ ਕਰਕੇ ਖੜੇ, ਕੋਈ ਪਾਸ ਹੋ ਜੂ ਲੈ ਜੇ, ਨਹੀਂ ਤੇ ਆਪਣੇ ਘਰੇ ਆ।
ਬਿਲਕੁਲ ਜੀ ਬਿਲਕੁਲ। ਲੈ ਵੀ ਵੀਰ ਰਵੀ, ਇਹ ਤਾਂ ਫਿਰ ਮੁੱਲ ਕੀ ਰੱਖਿਆ ਜੀ?
ਭਾਜੀ ਇਹਦਾ ਮੁੱਲ ਬਿਲਕੁਲ ਨਿੱਕਾ ਜਿਹਾ ਹੀ ਆ, 36,000 ਰੁਪਇਆ।
ਹਾਂ 36,000 ਆ ਦੇ ਲੈ ਵਾਲਾ ਹੀ ਆ
ਹਾਂਜੀ, 34,000 ਦੀ ਦੇ ਦਾਂਗੇ।
34 ਦੀ।
ਹਾਂਜੀ
ਲੈ 34,000 ਦੀ ਦੋਸਤੋ ਵੀਰਾਂ ਦਾ ਵੀ ਇਹ ਆਪਾਂ ਤੁਹਾਨੂੰ ਵਹਿੜ ਦੇ ਦਾਂਗੇ।
ਦਿੰਦਾ ਨਹੀਂ ਭਾਜੀ ਉਤਰਾ ਕੋਈ 10 ਕਿਲੋ ਦੁੱਧ ਵਾਲੀ।
ਆ ਬਿਲਕੁਲ।
ਤੋਕੜਾਂ ਦੇ ਦਿੰਦਾ ਇਹਨਾਂ ਦੀਆਂ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਚਲੋ ਬਾਕੀ ਕਰਮ ਵਾਲੀ ਚਲੋ ਨਵਾਂ ਸੂਆ ਸੂਈ ਆ, ਸੂਈ ਨੂੰ ਕੁਝ ਕੁ ਦਿਨ ਹੀ ਹੋਏ ਆ, ਪੂਰਾ ਸਾਲ ਭਰ ਕਰਮ ਵਾਲੀ ਨੇ ਦੁੱਧ ਪਿਆਉਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਚੰਗੀ ਸੰਭਾਲ ਕਰ ਲੂਗਾ, ਆਪਦੀ ਚੀਜ਼ ਬਣਾ ਕੇ ਵੀਰ ਕੋਈ ਰੱਖੂਗਾ ਤੇ ਸੋਹਣੀ ਸੇਵਾ ਕਰਕੇ ਤੇ
ਭਾਜੀ ਸੇਵਾ ਕਰੇ ਤੇ ਵੱਛੀ ਦੁੱਧ ਤੇ ਵੱਧ ਆਉਣੀ ਹੈ।
ਹਾਂ।
ਹਾਂਜੀ ਹਾਂਜੀ। ਜੇ ਤੇ ਮੇਰੇ ਤੋਂ ਰਹਿ ਗਈ 4-5 ਦਿਨ ਤਾਂ ਮੈਂ 15 ਕਿਲੋ ਹੀ ਚਵਾ ਦੂੰਗਾ। ਪਰ ਜੇ ਇੱਕ ਤੇ ਰਾਤ ਹੀ ਆਈ ਹੁਣ ਐਡੀ ਛੇਤੀ ਤੇ 15 ਕਿਲੋ ਮੈਂ ਚਵਾ ਨਹੀਂ ਦੇਣਾ, ਇਹਨੇ ਘਟਣਾ ਵੀ ਆ ਮੇਰੇ ਘਰੇ 1 ਕਿਲੋ 2 ਕਿਲੋ।
ਬਿਲਕੁਲ ਬਿਲਕੁਲ। ਹਾਂ ਹਾਂ ਹਾਂ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਕਈ ਵਾਰ ਦੋਸਤੋ ਪਸ਼ੂ ਇੱਕੇ ਥਾਂ ਤੇ ਬੰਨੇ ਬਣਾਏ ਆਉਂਦੇ ਆ, ਠੀਕ ਆ ਜੀ, ਇਸ ਕਰਕੇ ਥੋੜਾ ਤੋਰੇ ਤਾਰੇ ਦੇ ਵਿੱਚ ਐਂ ਲੱਗਦਾ ਵੀ ਪਸ਼ੂ ਨੂੰ ਜਿਵੇਂ ਤੁਰਨ ਦੀ ਜਾਂਚ ਘੱਟ ਆ। ਬਾਕੀ ਫਿਰ ਤੁਸੀਂ ਵੇਖੋ ਵਹਿੜ ਵੱਡੀ ਆ, ਗਾਂ ਵੱਡੀ ਆ, ਚੋਣ ਚਾਣ ਚੰਗੀ ਆ, ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਵਲਾ ਭਰੂ ਪੂਰਾ ਚੌਂ ਥਣਾਂ ਦਾ ਆਪਦਾ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀ ਕਰ ਲੈ ਆਣ ਕੇ, ਠੀਕ ਆ ਜੀ। ਮਗਰ ਵੱਛੀ ਆ, ਬੱਚਾ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਨੇ ਆ। ਆਹ ਲਓ ਜੀ, ਤਾਂ ਬਿਲਕੁਲ ਜੈਨੂਅਨ ਰੇਟ ਆ, ਬਿਲਕੁਲ ਛੋਟਾ ਜਿਹਾ ਨਿੱਕਾ ਜਿਹਾ ਮੁੱਲ ਆ। ਸੋ ਹਰ ਇੱਕ ਛੋਟੇ ਫਾਰਮਰ ਵੀਰ ਦੀ ਪਹੁੰਚ ਦੇ ਵਿੱਚ ਆ। ਆਹ ਵੱਛੀ ਲੈ ਵੀ ਵੀਰ ਰਵੀ, ਨੰਬਰ ਬੋਲ ਦਈਏ ਇੱਕ।
82647 52150 ਜੀ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਰਵੀ ਦੇ ਤੇ ਖਾਸ ਪਹੁੰਚ ਤੁਸੀਂ ਜਿਹੜੀ ਆ ਪਿੰਡ ਠੱਠੀਆਂ ਖੁਰਦ ਕਰਨੀ ਆ, ਨੇੜੇ ਹਰੀਕਾ ਪੱਤਣ। ਆਓ ਆਪਣੀ ਨਰਕ ਪਰਖ ਕਰੋ। ਵੈਸੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।